ਵੀਹ ਜਨਵਰੀ ਵੀਹ ਸੌ ਪੱਚੀ ਨੂੰ ਸਹੁੰ ਚੁੱਕ ਲਈ ਸੀ, ਉਸ ਦਿਨ ਤੋਂ ਹੀ ਪੂਰੇ ਵਿਸ਼ਵ ਅੰਦਰ ਅਮਰੀਕੀ ਤੇ ਦੂਸਰੇ ਰਾਸ਼ਟਰਾਂ ਦਰਮਿਆਨ ਆਪਸੀ ਡਿਪਲੋਮੈਟਿਕ, ਕੌਮਾਂਤਰੀ, ਆਰਥਿਕ, ਵਪਾਰਕ, ਯੁੱਧ ਨੀਤਿਕ ਰਿਸ਼ਤਿਆਂ ਵਿੱਚ ਭੁਚਾਲ ਆਇਆ ਪਿਆ ਹੈ। ਸੋ ਟਰੰਪ ਸਾਹਿਬ ਨੇ ਪੱਤਰਕਾਰਾਂ ਨੂੰ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਮੈਂ ਬਿਲਕੁਲ ਉੱਥੇ ਠੀਕ ਜਵਾਬ ਦਿੱਤੇ ਤੇ ਡਾਕਟਰਾਂ ਵੱਲੋਂ ਮੈਨੂੰ ਚੰਗਾ ਹੰਗਾਰਾ ਮਿਲਿਆ। ਮਾਨਸਿਕ ਤਵਾਜ਼ਨ ਦੇ ਉੱਤੇ ਬੜੇ ਸਵਾਲ ਕਰਿਆ ਕਰਦੇ ਸਨ, ਪਰ ਕਿਹਾ ਜਾਂਦਾ ਹੈ ਕਿ ਅਜੇ ਤੱਕ ਇਹਨਾਂ ਨੇ ਆਪਣੀ ਮੈਡੀਕਲ ਰਿਪੋਰਟ ਕਦੀ ਵੀ ਜਿਹੜੀ ਆ ਉਹ ਪਬਲਿਕ ਨਹੀਂ ਕੀਤੀ। ਹਾਲਾਂਕਿ ਇਹਨਾਂ ਮੁਲਕਾਂ ਦੇ ਕਾਨੂੰਨ ਮੁਤਾਬਕ ਪ੍ਰਾਈਵੇਸੀ ਜਿਹੜੀ ਹੁੰਦੀ ਆ ਉਹ ਰੱਖੀ ਜਾ ਸਕਦੀ ਆ ਤੇ ਹਰ ਇੱਕ ਦਾ ਇਹ ਰਾਈਟ ਬਣਦਾ ਹੈ ਕਿ ਉਹ ਆਪਣੀ ਇਹ ਮੈਡੀਕਲ ਰਿਪੋਰਟ ਸਾਹਮਣੇ ਨਸ਼ਰ ਕਰੇ ਜਾਂ ਨਾ ਕਰੇ। ਅਮਰੀਕੀ ਸਟਾਕ ਮਾਰਕੀਟ ਇੰਨੀ ਬੁਰੀ ਤਰ੍ਹਾਂ ਮੂਧੇ ਮੂੰਹ ਡਿੱਗ ਪਈ ਜਿਵੇਂ ਕਿ ਦਿਵਾਲੀਏਪਨ ਦਾ ਸ਼ਿਕਾਰ ਹੋ ਗਈ ਹੈ। ਇਸ ਝਟਕੇ ਨੇ ਟਰੰਪ ਪ੍ਰਸ਼ਾਸਨ ਅਤੇ ਖਰਬਪਤੀ ਸਹਿਯੋਗੀ ਜੁੰਡਲੀ ਨੂੰ ਝੰਜੋੜ ਕੇ ਰੱਖ ਦਿੱਤਾ। Punjab twenty four seven T V ਦੇ ਤੀਸਰੀ ਅੱਖ ਪ੍ਰੋਗਰਾਮ ਵਿੱਚ ਤੁਹਾਡਾ ਕਰਦੇ ਹਾਂ ਸਵਾਗਤ। ਮੈਂ ਹਾਂ Harjit Singh Gill ਤੇ ਅੱਜ ਦਾ ਤੀਸਰੀ ਅੱਖ ਪ੍ਰੋਗਰਾਮ ਜਿਹੜਾ ਹੈ ਉਹਦੇ ਵਿੱਚ ਅਸੀਂ ਦਰਬਾਰਾ ਸਿੰਘ ਕਾਹਲੋਂ ਹਿਰਾਂ ਦਾ ਲਿਖਿਆ ਹੋਇਆ ਇੱਕ ਆਰਟੀਕਲ ਤੁਹਾਡੀ ਸੇਵਾ 'ਚ ਪੇਸ਼ ਕਰ ਰਹੇ ਹਾਂ, ਜਿਹਦਾ ਸਿਰਲੇਖ ਉਹਨਾਂ ਦਿੱਤਾ ਹੈ ਟਰੰਪ ਦੋ ਕਦਮ ਅੱਗੇ ਇੱਕ ਕਦਮ ਪਿੱਛੇ। ਦਰਬਾਰਾ ਸਿੰਘ ਕਾਹਲੋਂ ਲਿਖਦੇ ਨੇ ਕਿ ਜਦੋਂ ਤੋਂ ਆਪਣੇ ਦੂਸਰੇ ਕਾਰਜਕਾਲ ਦੀ ਸ਼ੁਰੂਆਤ ਕੀਤੀ ਹੋਈ ਹੈ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਵੀਹ ਜਨਵਰੀ ਵੀਹ ਸੌ ਪੱਚੀ ਨੂੰ ਸਹੁੰ ਚੁੱਕ ਲਈ ਸੀ, ਉਸ ਦਿਨ ਤੋਂ ਹੀ ਪੂਰੇ ਵਿਸ਼ਵ ਅੰਦਰ ਅਮਰੀਕੀ ਤੇ ਦੂਸਰੇ ਰਾਸ਼ਟਰਾਂ ਦਰਮਿਆਨ ਆਪਸੀ ਡਿਪਲੋਮੈਟਿਕ, ਕੌਮਾਂਤਰੀ, ਆਰਥਿਕ, ਵਪਾਰਕ, ਯੁੱਧ ਨੀਤਿਕ ਰਿਸ਼ਤਿਆਂ ਵਿੱਚ ਭੁਚਾਲ ਆਇਆ ਪਿਆ ਹੈ। ਸਾਰਾ ਵਿਸ਼ਵ ਵੱਖ-ਵੱਖ ਦੇਸ਼ਾਂ ਦੇ ਆਗੂ, ਕੌਮਾਂਤਰੀ ਰਾਜਨੀਤੀ, ਕਾਨੂੰਨ ਅਤੇ ਡਿਪਲੋਮੈਸੀ ਦੇ ਮਾਹਰ ਹੈਰਾਨ ਹਨ। ਜਿੰਨੀ ਤੇਜ਼ ਗਤੀ ਨਾਲ ਅਮਰੀਕੀ ਰਾਸ਼ਟਰਪਤੀ ਆਪਣੀ ਸੋਚ ਅਤੇ ਸਟੈਂਡ ਬਦਲ ਰਿਹਾ ਹੈ, ਇਸ ਦਾ ਕਿਸੇ ਵੀ ਪ੍ਰਬੁੱਧ ਤੋਂ ਪ੍ਰਬੁੱਧ ਵਿਅਕਤੀ ਲਈ ਅੰਦਾਜ਼ਾ ਲਾਉਣਾ ਬਹੁਤ ਔਖਾ ਹੈ। ਲੇਕਿਨ ਜਿਵੇਂ ਟਰੰਪ ਅੱਖ ਦੇ ਫੋਰ ਵਿੱਚ ਕਦੇ ਦੋ ਕਦਮ ਅੱਗੇ ਇੱਕ ਕਦਮ ਪਿੱਛੇ, ਕਦੇ ਤੋਲਾ ਕਦੇ ਮਾਸਾ ਅਜਿਹਾ ਵਤੀਰਾ ਅਪਣਾ ਰਹੇ ਹਨ, ਇਸ ਤੋਂ ਇੰਜ ਪ੍ਰਤੀਤ ਹੁੰਦਾ ਹੈ ਜਿਵੇਂ ਕੋਈ ਅਜੀਬ ਕਿਸਮ ਦਾ ਸਾਈਕੋਡਰਾਮਾ ਚੱਲ ਰਿਹਾ ਹੋਵੇ। ਤੇ ਇਹ ਜਿਹੜਾ ਸਾਈਕੋਡਰਾਮਾ ਆ, ਇਹਦੀ ਖਬਰ ਅੱਜ ਜਿਹੜੀ ਆ ਇਹਨਾਂ ਦੇ ਲੇਖ ਤੋਂ ਬਾਹਰੀ ਇਹ ਵੀ ਆ ਕਿ ਕੱਲ੍ਹ ਲੰਘੇ ਦਿਨ ਜਿਹੜਾ ਆ ਉਹ, ਕਿਉਂਕਿ ਦੁਨੀਆ ਭਰ ਵਿੱਚ ਲੋਕਾਂ ਨੂੰ ਲੱਗਦਾ ਹੈ ਕਿ ਕੋਈ ਮਾਨਸਿਕ ਤਵਾਜ਼ਨ ਸ਼ਾਇਦ ਟਰੰਪ ਹੋਰਾਂ ਦਾ ਹਿੱਲਿਆ ਹੋਇਆ, ਤੇ ਪੰਜ ਘੰਟੇ ਤੱਕ ਵਾਈਟ ਹਾਊਸ ਵਿੱਚ ਡਾਕਟਰਾਂ ਨੇ ਉਹਨਾਂ ਦੇ ਸਰੀਰਕ ਤੇ ਮਾਨਸਿਕ ਜਿਹੜਾ ਸੰਤੁਲਨ ਆ ਉਹਦੀ ਜਾਂਚ ਕੀਤੀ ਆ।
ਹਾਲਾਂ ਉਹਦੀ ਰਿਪੋਰਟ ਤੇ ਆਈ ਨਹੀਂ, ਪਰ ਸਸਪੈਂਸ ਬਰਕਰਾਰ ਆ। ਸੋ ਟਰੰਪ ਸਾਹਿਬ ਨੇ ਪੱਤਰਕਾਰਾਂ ਨੂੰ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਮੈਂ ਬਿਲਕੁਲ ਉੱਥੇ ਠੀਕ ਜਵਾਬ ਦਿੱਤੇ ਤੇ ਡਾਕਟਰਾਂ ਵੱਲੋਂ ਮੈਨੂੰ ਚੰਗਾ ਹੰਗਾਰਾ ਮਿਲਿਆ। ਤੇ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਮੈਨੂੰ ਲੱਗਦਾ ਹੈ ਕਿ ਮੈਂ ਕਾਫੀ ਵਧੀਆ ਤਰੀਕੇ ਨਾਲ ਸਾਰਾ ਕੁਝ ਕੀਤਾ। ਔਰ ਉਹ ਇਹ ਵੀ ਕਹਿੰਦੇ ਨੇ ਕਿ ਮੈਂ ਜਿਹੜਾ ਆਦਮੀ ਆ, ਮੇਰੇ ਕੋਲ ਇੱਕ ਚੰਗਾ ਦਿਲ ਤੇ ਇੱਕ ਚੰਗੀ ਆਤਮਾ ਹੈ। ਤੇ ਨਾਲ ਹੀ ਉਹਨਾਂ ਕਿਹਾ ਕਿ ਜਿਹੜੀ ਮੇਰੀ ਬੁੱਧੀ ਦਾ ਟੈਸਟ ਆ ਉਹ ਮੈਂ ਕਰਵਾਇਆ ਤੇ ਉਹਦਾ ਰਿਜ਼ਲਟ ਤੁਹਾਡੇ ਸਾਹਮਣੇ ਆ ਹੀ ਜਾਣਾ ਹੈ। ਵੈਸੇ ਉਹ ਉਹ ਆਪਣੇ ਤੋਂ ਪਹਿਲੇ ਰਾਸ਼ਟਰਪਤੀ, ਕਿਉਂਕਿ ਉਹ ਕਾਫੀ ਓਲਡ ਏਜ ਸਨ, ਇਹ ਤਿੰਨ ਸਾਲ ਉਹਨਾਂ ਤੋਂ ਛੋਟੇ ਆ, ਤੇ ਇਹ ਉਹਨਾਂ ਦੇ ਮਾਨਸਿਕ ਤਵਾਜ਼ਨ ਦੇ ਉੱਤੇ ਬੜੇ ਸਵਾਲ ਕਰਿਆ ਕਰਦੇ ਸਨ। ਪਰ ਕਿਹਾ ਜਾਂਦਾ ਹੈ ਕਿ ਅਜੇ ਤੱਕ ਇਹਨਾਂ ਨੇ ਆਪਣੀ ਮੈਡੀਕਲ ਰਿਪੋਰਟ ਕਦੀ ਵੀ ਜਿਹੜੀ ਆ ਉਹ ਪਬਲਿਕ ਨਹੀਂ ਕੀਤੀ। ਹਾਲਾਂਕਿ ਇਹਨਾਂ ਮੁਲਕਾਂ ਦੇ ਕਾਨੂੰਨ ਮੁਤਾਬਕ ਪ੍ਰਾਈਵੇਸੀ ਜਿਹੜੀ ਹੁੰਦੀ ਆ ਉਹ ਰੱਖੀ ਜਾ ਸਕਦੀ ਆ ਤੇ ਹਰ ਇੱਕ ਦਾ ਇਹ ਰਾਈਟ ਬਣਦਾ ਹੈ ਕਿ ਉਹ ਆਪਣੀ ਇਹ ਮੈਡੀਕਲ ਰਿਪੋਰਟ ਸਾਹਮਣੇ ਨਸ਼ਰ ਕਰੇ ਜਾਂ ਨਾ ਕਰੇ। ਸੋ ਜਿਹੜੀ ਡੋਨਲਡ ਟਰੰਪ ਦੀ ਹਮ- ਹਮਲਾਵਰ ਨੀਤੀ ਆ, ਉਹਨੇ ਇੱਕ ਵਾਰ ਫੇਰ ਪੂਰੇ ਵਿਸ਼ਵ ਨੂੰ ਆਪਣੀ ਆਰਥਿਕ, ਫੌਜੀ ਤੇ ਡਿਪਲੋਮੈਟਿਕ ਸਰਦਾਰੀ ਹੇਠ ਦਬਾਉਣ ਲਈ ਅਮਰੀਕੀ ਹਮਲਾਵਰ ਥਾਣੇਦਾਰੀ ਨੀਤੀ ਨੂੰ ਅਮਲ ਵਿੱਚ ਲਿਆਉਣ ਦੇ ਯਤਨ ਸ਼ੁਰੂ ਹੀ ਨਹੀਂ ਕੀਤੇ, ਬਲਕਿ ਇਸ ਵਾਰ ਆਪਣੇ ਸਰਮਾਏਦਾਨ ਸਰਮਾਏਦਾਰਾਨਾ ਸਾਮਰਾਜ ਦੇ ਪਸਾਰ ਲਈ ਗੁਆਂਢੀ ਪ੍ਰਭੂਸੱਤਾ ਸੰਪੰਨ ਦੇਸ਼ ਕੈਨੇਡਾ ਨੂੰ ਵੀ ਅਮਰੀਕਾ ਵਿੱਚ ਮਿਲਾ ਕੇ ਇਕਵੰਜਵਾਂ ਸੂਬਾ ਬਣਾਉਣ, ਖਣਿਜ ਪਦਾਰਥਾਂ ਨਾਲ ਭਰਪੂਰ ਗ੍ਰੀਨਲੈਂਡ ਜਜ਼ੀਰੇ ਤੇ ਕਬਜ਼ਾ ਕਰਨ ਤੇ ਯੂਰਪੀ ਦੇਸ਼ ਡੈਨਮਾਰਕ ਦੀ ਪੁਰਾਣੀ ਬਸਤੀ ਜੋ ਹੈ ਉਹਨੂੰ ਵੀ ਆਪਣੇ ਚ ਮਿਲਾਉਣ ਦੀ ਗੱਲ ਕੀਤੀ ਹੈ। ਯੁੱਧ ਨੀਤਿਕ ਸਥਿਤੀ ਪੱਖੋਂ ਲਾਭਕਾਰੀ ਪਨਾਮਾ ਨਹਿਰ ਅਤੇ ਇਹਦੀ ਸ਼ਹਿ ਫੌਜੀ ਸਹਿਯੋਗ, ਆਰਥਿਕ ਮਦਦ ਨਾਲ ਇਜ਼ਰਾਈਲ ਵੱਲੋਂ ਢਾਹ ਢੇਰੀ ਕੀਤੇ ਗਏ ਹਮਾਸ ਫਲਸਤੀਨੀਆਂ ਦੇ ਗਾਜ਼ਾ ਪੱਟੀ ਇਲਾਕੇ ਤੇ ਕਬਜ਼ਾ ਕਰਨਾ, ਚੀਨ ਅਤੇ ਆਪਣੇ ਗੁਆਂਢੀ ਮਿੱਤਰ ਦੇਸ਼ਾਂ ਕੈਨੇਡਾ ਤੇ ਮੈਕਸੀਕੋ ਤੇ ਟੈਰਿਫ ਠੋਕਣਾ, ਪੂਰੇ ਵਿਸ਼ਵ ਦੇ ਉੱਤੇ ਦੇਸ਼ਾਂ ਤੋਂ ਬਰਾਬਰ ਟੈਰਿਫ ਲਾਉਣਾ ਜਾਂ ਉਸ ਤੋਂ ਵੀ ਜ਼ਿਆਦਾ ਲਾ ਦੇਣਾ ਇਹਨਾਂ ਦੇ ਇਰਾਦੇ ਜਗਜ਼ਾਹਰ ਕਰਦਾ ਹੈ। ਉਸ ਵੱਲੋਂ ਜਾਰਡਨ ਦੇ ਸ਼ਾਹ ਅਬਦੁੱਲਾ ਤੇ ਉਜੜੇ ਫਲਸਤੀਨੀਆਂ ਨੂੰ ਆਪਣੇ ਦੇਸ਼ ਵਿੱਚ ਜਾਂ ਮਿਸਰ ਸਮੇਤ ਵਸਾਉਣ ਦਾ ਦਬਾਅ ਵਾਈਟ ਹਾਊਸ ਵਿੱਚ ਬੁਲਾ ਕੇ ਪਾਉਣਾ, ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਇੱਕ ਪਾਸੇ ਐਫ ਪੈਂਤੀ ਲੜਾਕੂ ਜਹਾਜ਼ਾਂ ਸਮੇਤ ਵਪਾਰ ਸਮਝੌਤੇ ਕਰਨਾ, ਦੂਜੇ ਪਾਸੇ ਬ੍ਰਿਕਸ ਸੰਗਠਨ ਸਮਾਪਤੀ ਅਤੇ ਬਰਾਬਰ ਟੈਰਿਫ ਠੋਕਣ ਤੇ ਗੈਰ ਮਿੱਤਰਾਨਾ ਜਿਹੜੇ ਮਿੱਤਰਤਾ ਭਰੇ ਸੰਕੇਤ ਦੇਣਾ, ਯੂਕਰੇਨੀ ਰਾਸ਼ਟਰਪਤੀ ਵਲੋਦੀਮੀਰ ਜ਼ੈਲੈਂਸਕੀ ਵੱਲੋਂ ਬਾਂਹ ਮਰੋੜ ਕੇ ਰੂਸ ਯੂਕਰੇਨ ਜੰਗ ਸੰਧੀ ਆਪਣੀ ਮਰਜ਼ੀ ਦਾ ਸ਼ਾਂਤੀ ਸਮਝੌਤਾ ਕਰਵਾਉਣਾ ਕਰਨ ਲਈ ਜ਼ੋਰ ਪਾਉਣਾ ਤੇ ਉਹਨਾਂ ਦੇ ਨਾ ਕਰਨ ਤੇ ਬੇਇੱਜ਼ਤ ਕਰਕੇ ਵਾਈਟ ਹਾਊਸ ਤੋਂ ਬਾਹਰ ਕੀਤਾ ਜਾਣਾ ਆਦਿ ਟਰੰਪ ਦੀ ਭੱਦੀ, ਅਨੈਤਿਕ ਤੇ ਨਿੰਦਣਯੋਗ ਡਿਪਲੋਮੈਸੀ ਦੇ ਸਬੂਤ ਹਨ।
ਹੈਰਾਨੀ ਇਸ ਗੱਲ ਦੀ ਹੈ ਕਿ ਅਮਰੀਕੀ ਰਾਸ਼ਟਰਪਤੀ ਦੀ ਅਜਿਹੀ ਹਮਲਾਵਰ, ਬੇਇੱਜ਼ਤੀ ਭਰਪੂਰ ਅਤੇ ਕਬਜ਼ਾਕਾਰੀ ਨੀਤੀ ਦਾ ਕਿਸੇ ਵੀ ਵਿਸ਼ਵ ਸੰਸਥਾ ਜਿਵੇਂ U N O, European Union, Arab League, ਏਸ਼ੀਆਈ, ਅਫਰੀਕੀ, ਲਾਤੀਨੀ ਅਮਰੀਕੀ ਜਾਂ ਬ੍ਰਿਕਸ ਸੰਗਠਨ ਨੇ ਕੋਈ ਵੀ ਮੂੰਹ ਤੋੜਵਾ ਜਵਾਬ ਨਹੀਂ ਦਿੱਤਾ। ਹਾਲਾਂਕਿ ਚਾਈਨਾ ਨੇ ਜਿਹੜੇ ਰੈਸੀਪ੍ਰੋਕਲ ਟੈਰਿਫ ਨੇ ਉਹ ਲਾਏ ਨੇ ਤੇ ਕੱਲਾ ਚਾਈਨਾ ਜਿਹੜਾ ਆ ਉਹ ਹਿੱਕ ਤਾਣ ਕੇ, ਸਿਰ ਉੱਚਾ ਕਰਕੇ ਟਰੰਪ ਦੀਆਂ ਇਹਨਾਂ ਹਮਲਾਵਰ ਨੀਤੀਆਂ ਦਾ ਵਿਰੋਧ ਕਰਦਾ ਨਜ਼ਰ ਆ ਰਿਹਾ ਹੈ। ਸੋ ਇੱਕ ਰਾਹਤ ਭਰੀ ਖਬਰ ਇਹ ਵੀ ਹੈ ਕਿ ਚਾਰ ਮਾਰਚ ਨੂੰ ਕੈਨੇਡਾ ਤੇ ਮੈਕਸੀਕੋ ਦੇ ਆਯਾਤ ਦੇ ਉੱਤੇ ਜਿਹੜਾ ਪੱਚੀ ਪਰਸੈਂਟ ਤੇ ਚੀਨ ਆਯਾਤ ਦੇ ਉੱਤੇ ਦਸ ਪਰਸੈਂਟ ਟੈਰਿਫ ਨੀਤੀ ਠੋਕਣ ਦੇ ਅਮਲ ਨਾਲ ਹੀ ਅਮਰੀਕੀ ਸਟਾਕ ਮਾਰਕੀਟ ਇੰਨੀ ਬੁਰੀ ਤਰ੍ਹਾਂ ਮੂਧੇ ਮੂੰਹ ਡਿੱਗ ਪਈ, ਜਿਵੇਂ ਕਿ ਦਿਵਾਲੀਏਪਨ ਦਾ ਸ਼ਿਕਾਰ ਹੋ ਗਈ ਹੈ। ਇਸ ਝਟਕੇ ਨੇ ਟਰੰਪ ਪ੍ਰਸ਼ਾਸਨ ਅਤੇ ਖਰਬਪਤੀ ਸਹਿਯੋਗੀ ਜੁੰਡਲੀ ਨੂੰ ਝੰਜੋੜ ਕੇ ਰੱਖ ਦਿੱਤਾ। ਇਸ ਟੈਰਿਫ ਕਰਕੇ ਅੱਠ ਦਿਨਾਂ ਵਿੱਚ ਅਮਰੀਕੀ, ਕੈਨੇਡੀਆਈ ਤੇ ਮੈਕਸੀਕੋ ਦੀ ਅਤ ਤਾਕਤਵਰ ਆਟੋ ਸਨਅਤ ਦਾ ਬੰਦ ਹੋਣਾ ਵੀ ਤੈਅ ਹੀ ਸੀ। ਤਿੰਨ ਵੱਡੀਆਂ ਆਟੋ ਸਨਅਤਾਂ ਜਨਰਲ ਮੋਟਰ, ਫੋਰਡ ਤੇ ਸਟੈਲੈਂਟਸ ਦੇ ਦਬਾਅ ਹੇਠ ਟਰੰਪ ਨੇ ਇੱਕ ਕਦਮ ਪਿਛਾਂਹ ਪੁੱਟਦੇ ਹੋਏ ਇਸ ਸਨਅਤ ਤੇ ਲੱਗਣ ਵਾਲਾ ਕੈਨੇਡਾ ਤੇ ਮੈਕਸੀਕੋ ਤੇ ਪੱਚੀ ਪਰਸੈਂਟ ਟੈਰਿਫ ਜਿਹੜਾ ਲਾਇਆ ਸੀ, ਉਹ ਵਾਪਸ ਲੈ ਲਿਆ। ਦਰਅਸਲ ਸਟਾਕ ਮਾਰਕੀਟ ਮੂਧੇ ਮੂੰਹ ਡਿੱਗਣ ਤੇ ਨਾਲ ਖੇਤੀ ਸਨਅਤ ਦਾ ਦਬਾਅ ਵੀ ਇੰਨਾ ਭਾਰੂ ਸੀ ਕਿ ਇੱਕ ਕਦਮ ਹੋਰ ਪਿੱਛੇ ਪੁੱਟਦੇ ਮੈਕਸੀਕੋ ਦੀ ਰਾਸ਼ਟਰਪਤੀ ਕਲੌਡੀਆ ਸ਼ੀਨਾਬਾਮ ਅਤੇ ਕੈਨੇਡੀਅਨ ਪ੍ਰਧਾਨ ਮੰਤਰੀ ਜਸਟਨ ਟਰੂਡੋ ਨਾਲ ਟੈਲੀਫੋਨ ਤੇ ਗੱਲਬਾਤ ਟਰੰਪ ਨੇ ਅਮਰੀਕਾ ਨਾਲ ਮੈਕਸੀਕੋ ਕੈਨੇਡਾ ਸੰਧੀ ਵੀਹ ਸੌ ਅਠਾਰਾਂ ਅਧੀਨ ਸਭ ਵਸਤਾਂ ਤੋਂ ਇੱਕ ਮਹੀਨੇ ਦਾ ਟੈਰਿਫ ਜਿਹੜਾ ਲੱਗਿਆ ਹੋਇਆ ਸੀ, ਉਹਨੂੰ ਫਿਰ ਵਾਪਸ ਲੈ ਲਿਆ। ਦੂਜੇ ਪਾਸੇ ਰਾਸ਼ਟਰਪਤੀ ਬਣਨ ਬਾਅਦ ਅਮਰੀਕੀ ਕਾਂਗਰਸ ਵਿੱਚ ਆਪਣੇ ਪਹਿਲੇ ਭਾਸ਼ਣ ਵਿੱਚ ਉਹਨੇ ਚੀਨ ਅਤੇ ਭਾਰਤ ਦਾ ਵਿਸ਼ੇਸ਼ ਤੌਰ ਤੇ ਜ਼ਿਕਰ ਕਰਦੇ ਹੋਏ ਇਹਨਾਂ ਦੇ ਆਯਾਤ ਦੇ ਉੱਤੇ ਸੌ ਪ੍ਰਤੀਸ਼ਤ ਟੈਰਿਫ ਲਾਉਣ ਦਾ ਐਲਾਨ ਕੀਤਾ। ਸੋ ਚੀਨ ਨੇ ਤਾਂ ਅਮਰੀਕਾ ਨੂੰ ਢੁਕਵਾਂ ਜਵਾਬ ਦੇਣ ਲਈ ਪਹਿਲਾਂ ਹੀ ਵਪਾਰਕ ਰਣਨੀਤੀ ਬਣਾ ਰੱਖੀ ਹੈ, ਪਰ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਜੋ ਟਰੰਪ ਨੂੰ ਆਪਣਾ ਮਿੱਤਰ ਪ੍ਰਚਾਰਦਾ ਹੁੰਦਾ ਸੀ, ਉਸ ਦੇ ਪਹਿਲੇ ਕਾਰਜਕਾਲ ਵੀਹ ਸੌ ਸਤਾਰਾਂ ਤੋਂ ਵੀਹ ਸੌ ਇੱਕੀ ਦੇ ਦੌਰਾਨ ਵੀਹ ਸੌ ਸੋਲਾਂ ਵਿੱਚ ਆਪਣੀ ਇੱਕ ਫੇਰੀ ਦੌਰਾਨ ਅਮਰੀਕੀ ਰਾਸ਼ਟਰਪਤੀ ਚੋਣਾਂ ਵੇਲੇ ਜਦੋਂ ਹੋਦੀ ਮੋਦੀ ਕਰਾਇਆ ਗਿਆ ਸੀ, ਉੱਥੇ ਬੋਲਦਿਆਂ ਅਬ ਕੀ ਬਾਰ ਟਰੰਪ ਸਰਕਾਰ ਦੇ ਨਾਅਰੇ ਲਾਉਂਦਾ ਵੀ ਨਜ਼ਰ ਆਇਆ ਸੀ। ਟਰੰਪ ਨਾਲ ਆਪਣੀ ਟੈਰਿਫ ਨੀਤੀ ਨਾਲ ਜੱਗੋਂ ਤੇਰਵਾਂ ਹੁੰਦਾ ਹੁਣ ਮੋਦੀ ਸਾਹਿਬ ਨੂੰ ਵੀ ਦਿਖ ਰਿਹਾ ਹੈ। ਦਰਅਸਲ ਜਿਹੜੀ ਟੈਰਿਫ ਚੀਨ ਦੇ ਉੱਤੇ ਲਾਇਆ ਗਿਆ, ਜਿਹੜਾ ਸੌ ਪਰਸੈਂਟ ਸੀ, ਫਿਰ ਉਹਨੂੰ ਇੱਕ ਸੌ ਪੱਚੀ ਕੀਤਾ ਗਿਆ। ਜਦੋਂ ਮੋੜਵੇਂ ਰੂਪ ਵਿੱਚ ਚੀਨ ਨੇ ਵੀ ਇਸ ਤਰ੍ਹਾਂ ਹੀ ਲਾਤਾ ਪਚਾਸੀ ਪਰਸੈਂਟ, ਤੇ ਇਸ ਵੇਲੇ ਇੱਕ ਸੌ ਪੰਤਾਲੀ ਪਰਸੈਂਟ ਟੈਰਿਫ ਜਿਹੜਾ ਉਹ ਚਾਈਨਾ ਤੇ ਲੱਗਿਆ ਹੋਇਆ। ਅੱਜ ਫਿਰ ਖਬਰ ਆ ਗਈ ਆ ਕਿ ਇਹ ਟੈਰਿਫ ਵੀ ਹੁਣ ਘੱਟ ਕੀਤਾ ਜਾ ਸਕਦਾ ਹੈ, ਕਿਉਂਕਿ ਅਮਰੀਕਾ ਦੇ ਉੱਤੇ ਇਹਨਾਂ ਚੀਜ਼ਾਂ ਦਾ ਬਹੁਤ ਭੈੜਾ ਅਸਰ ਪੈ ਰਿਹਾ ਤੇ ਉਹਦੇ ਉੱਤੇ ਦਬਾਅ ਵੱਧ ਰਿਹਾ ਹੈ।
ਏਕਾਧਿਕਾਰਵਾਦੀ ਸਾਮਰਾਜਵਾਦੀ ਸਰਮਾਏਦਾਰ ਕਦੇ ਕਿਸੇ ਦਾ ਸਕਾ ਹੋ ਹੀ ਨਹੀਂ ਸਕਦਾ। ਉਹ ਆਪਣੇ ਦੇਸ਼, ਲੋਕਾਂ, ਸੰਸਥਾਵਾਂ ਪ੍ਰਤੀ ਵੀ ਕਦੇ ਵਫਾਦਾਰ ਨਹੀਂ ਹੁੰਦਾ। ਧਨ ਕੁਬੇਰਤਾ, ਸਾਮਰਾਜ ਪ੍ਰਸਾਰਵਾਦ, ਜਨਤਕ ਲੁੱਟ, ਚੁੰਗ, ਪ੍ਰਸ਼ਾਸਕ ਜ਼ਬਰ ਉਹਦਾ ਧਰਮ ਹੁੰਦਾ ਹੈ। ਇਸੇ ਦੀ ਪਾਲਣਾ ਰਾਸ਼ਟਰਪਤੀ ਟਰੰਪ ਕਰਦਾ ਨਜ਼ਰ ਆ ਰਿਹਾ ਹੈ। ਨੱਬੇ ਮਿੰਟ ਦੇ ਪੰਜ ਮਾਰਚ ਦੇ ਅਮਰੀਕੀ ਕਾਂਗਰਸ ਵਿੱਚ ਰਾਸ਼ਟਰਪਤੀ ਦੇ ਭਾਸ਼ਣ ਦੇ ਜਿਵੇਂ ਸੰਨ ਵੀਹ ਸੌ ਸੋਲਾਂ ਤੇ ਵੀਹ ਸੌ ਵੀਹ ਵਿੱਚ ਰਾਸ਼ਟਰਪਤੀ ਚੋਣਾਂ ਵੇਲੇ ਉਮੀਦਵਾਰ ਰਹੇ ਡੈਮੋਕ੍ਰੈਟਿਕ ਪਾਰਟੀ ਪੱਖੀ ਵਰਮੋਂਟ ਸੂਬੇ ਸੰਬੰਧੀ ਆਜ਼ਾਦ ਸੈਨੇਟਰ ਤਿਰਾਸੀ ਸਾਲਾ ਪ੍ਰੌੜ੍ਹ ਰਾਜਨੀਤੀਵਾਨ ਬਰਨੀ ਸੈਂਡਰਸ ਨੇ ਹੋਰਨਾਂ ਤੋਂ ਇਲਾਵਾ ਸਦਨ ਵਿੱਚ ਆਪਣੇ ਭਾਸ਼ਣ ਰਾਹੀਂ ਪਰਖਚੇ ਉਡਾਏ ਸਨ, ਦੇਸ਼ ਅਤੇ ਕੌਮਾਂਤਰੀ ਭਾਈਚਾਰੇ ਨੂੰ ਹਕੀਕਤਾਂ ਤੋਂ ਜਾਣੂ ਕਰਵਾਇਆ। ਉਸ ਤੋਂ ਅਮਰੀਕਾ ਦੇ ਆਰਥਿਕ ਨਿਘਾਰ, ਗੁਰਬਤ, ਬੇਰੁਜ਼ਗਾਰੀ, ਆਵਾਸਹੀਣਤਾ, ਸਿਹਤ, ਸਿੱਖਿਆ, ਬੁਢਾਪਾ, ਸਮਾਜਿਕ ਸੁਰੱਖਿਆ ਸੇਵਾਵਾਂ ਦੀ ਮੰਦੀ ਹਾਲਤ ਦਾ ਪਤਾ ਚੱਲਦਾ ਹੈ। ਉਸਨੇ ਟਰੰਪ ਸਰਕਾਰ ਨੂੰ ਅਰਬਪਤੀਆਂ ਦੁਆਰਾ ਅਰਬਪਤੀਆਂ ਦੀ ਸਰਕਾਰ ਗਰਦਾਨਿਆ, ਜੋ ਇੱਕ ਨਵੀਂ ਵਿਸ਼ਵ ਵਿਵਸਥਾ ਲਈ ਬਜਿੱਦ ਹੋ ਕੇ ਅਮਰੀਕਾ ਨੂੰ ਬਲਦੀ ਦੇ ਬੁੱਥੇ ਵਿੱਚ ਝੋਕ ਰਹੇ ਨੇ। ਅਮਰੀਕੀ ਲੋਕਤੰਤਰ ਦੇ ਇਤਿਹਾਸ ਵਿੱਚ ਪਹਿਲੀ ਵਾਰ ਇੱਕ ਰਾਸ਼ਟਰਪਤੀ ਲੋਕਤੰਤਰ ਨੂੰ ਪਿੱਠ ਦਿਖਾ ਕੇ ਡਿਕਟੇਟਰਸ਼ਿਪ ਵੱਲ ਅੱਗੇ ਵਧ ਰਿਹਾ ਹੈ। ਅਮਰੀਕਾ ਅੰਦਰ ਲੋਕਤੰਤਰ ਲੋਕਾਂ ਲਈ ਹੈ, ਨਾ ਕਿ ਅਰਬ ਖਰਬਪਤੀ ਧਨ ਕੁਬੇਰਾਂ ਲਈ। ਬਜਟ ਵਿੱਚ ਦੋ ਟ੍ਰਿਲੀਅਨ ਡਾਲਰ ਖਰਚਿਆਂ ਸੰਬੰਧੀ ਕਟੌਤੀ, ਅਗਲੇ ਦਸ ਸਾਲਾਂ ਵਿੱਚ ਸਾਢੇ ਚਾਰ ਟ੍ਰਿਲੀਅਨ ਟੈਕਸ ਕਟੌਤੀ, ਕਰੀਬ ਇੱਕ ਪੁਆਇੰਟ ਨੌਂ ਟ੍ਰਿਲੀਅਨ ਡਾਲਰ ਬਜਟ ਘਾਟੇ ਦੀ ਸੰਨ ਦੋ ਹਜ਼ਾਰ ਉਨੱਤੀ ਤੱਕ ਪੂਰਤੀ ਕਰਨਾ ਨੀਤੀਆਂ ਕੀ ਦਰਸਾਉਂਦੀਆਂ ਹਨ? ਸਿਹਤ ਸੇਵਾਵਾਂ ਵਿੱਚ ਦੋ ਸੌ ਸੱਤਰ ਬਿਲੀਅਨ ਡਾਲਰ ਦੀ ਕਟੌਤੀ ਕਿਉਂ? ਰਾਸ਼ਟਰਪਤੀ ਨੇ ਜਲਵਾਯੂ ਤਬਦੀਲੀ ਕਰਕੇ ਨੁਕਸਾਨ ਗਰਕ ਹੁੰਦੀਆਂ ਸਿਹਤ ਸੇਵਾਵਾਂ, ਹਸਪਤਾਲਾਂ ਦਾ ਮੰਦਾ ਹਾਲ, ਡਾਕਟਰਾਂ ਦੀ ਘਾਟ, ਅੱਸੀ ਲੱਖ ਬੇਘਰੇ ਲੋਕਾਂ ਦੀ ਬਦਹਾਲੀ, ਪੰਜਾਹ ਪ੍ਰਤੀਸ਼ਤ ਕਿਰਤੀਆਂ ਦੀ ਉਮਰ ਵਿੱਚ ਸੱਤ ਸਾਲ ਜਿਊਣ ਦੀ ਕਮੀ, ਪ੍ਰਤੀ ਘੰਟਾ ਉਜਰਤ ਸਤਾਰਾਂ ਡਾਲਰ ਕੀਤੇ ਜਾਣ, ਕਿਉਂਕਿ ਸੱਠ ਪ੍ਰਤੀਸ਼ਤ ਅਮਰੀਕੀ ਮਸਾਂ ਦੋ ਡੰਗ ਰੋਟੀ ਖਾਣ ਲਈ ਹੀ ਮਜਬੂਰ ਹਨ। ਟੈਕਸ ਵਿਵਸਥਾ ਜੋ ਪੰਜ ਪਰਸੈਂਟ ਸਰਮਾਏਦਾਰਾਂ ਲਈ ਲਾਭਕਾਰੀ ਹੈ, ਜਦ ਕਿ ਪਚਾਨਵੇਂ ਪ੍ਰਤੀਸ਼ਤ ਅਮਰੀਕੀਆਂ ਲਈ ਮਾਰੂ ਹੋਣ ਜਾ ਰਹੀ ਹੈ। ਦੇਸ਼ ਦੇ ਕਰੀਬ ਵੀਹ ਪ੍ਰਤੀਸ਼ਤ ਬਜ਼ੁਰਗ ਸ਼ਰਮਨਾਕ ਪੰਦਰਾਂ ਹਜ਼ਾਰ ਡਾਲਰ ਨਾਲ ਸਾਲਾਨਾ ਗੁਜ਼ਾਰਾ ਕਰਨ ਲਈ ਮਜਬੂਰ ਹਨ, ਜੋ ਬੇਘਰਿਆਂ ਨੂੰ ਚਾਰ ਮਿਲੀਅਨ ਯੂਨਿਟ ਉਸਾਰ ਕੇ ਦੇਣ ਦੀ ਫੌਰੀ ਲੋੜ ਹੈ।
ਇਹਨਾਂ ਸਭ ਗੱਲਾਂ ਬਾਰੇ ਆਪਣੇ ਭਾਸ਼ਣ ਵਿੱਚ ਇੱਕ ਸ਼ਬਦ ਵੀ ਨਹੀਂ ਕਿਹਾ। ਬਰਨੀ ਸੈਂਡਰ ਸਮੇਤ ਵਿਰੋਧੀ ਧਿਰ ਡੈਮੋਕ੍ਰੇਟਾਂ ਨੇ ਅਮਰੀਕਾ ਨੂੰ ਵੰਗਾਰਿਆ ਹੈ ਕਿ ਉਹਨਾਂ ਅਜਿੱਤ ਬ੍ਰਿਟਿਸ਼ ਸਾਮਰਾਜ ਨੂੰ ਹਰਾਇਆ। ਉਹਨਾਂ ਮਾਨਵ ਕਿਰਤੀ, ਵਾਤਾਵਰਨ ਸੰਭਾਲ, ਔਰਤਾਂ, ਕਾਲੇ ਲੋਕਾਂ, ਜਨਤਕ ਅਧਿਕਾਰਾਂ ਲਈ ਲੜਾਈਆਂ ਲੜੀਆਂ ਤੇ ਜਿੱਤੀਆਂ। ਹੁਣ ਟਰੰਪ ਤੇ ਉਹਦੀ ਖਰਬਪਤੀ ਕਾਰਪੋਰੇਟਵਾਦੀ ਜੁੰਡਲੀ ਦੀ ਆਪ ਹੁਦਰੀ ਲੋਕ ਮਾਰੂ ਤੇ ਲੋਕਤੰਤਰ ਮਾਰੂ ਡਿਕਟੇਟਰਸ਼ਿਪ ਨੂੰ ਹਰਾਉਣਾ ਵੀ ਜ਼ਰੂਰੀ ਹੈ। ਜਿੱਤ ਲੋਕਤੰਤਰ ਅਤੇ ਅਮਰੀਕੀਆਂ ਦੀ ਹੋਵੇਗੀ। ਇਹ ਸਾਰੇ ਕਾਸੇ ਨਾਲ ਜੋ ਕੁਝ ਵਾਪਰਿਆ, ਕੈਨੇਡਾ ਵਿੱਚ ਵੀ ਇਹਦੇ ਤੇ ਬਹੁਤ ਸਾਰੇ ਪ੍ਰਭਾਵ ਪਏ ਹੋਏ ਨੇ। ਅੰਨ੍ਹੇ ਸਾਨ੍ਹ ਦੀ ਤਰ੍ਹਾਂ ਜਿਵੇਂ ਕੈਨੇਡਾ ਦੀ ਆਰਥਿਕਤਾ ਉਜਾੜ ਕੇ ਉਸ ਨੂੰ ਗੋਡਿਆਂ ਭਾਰ ਕਰਕੇ ਅਮਰੀਕਾ ਦਾ ਇਕਵੰਜਾ ਰਾਜ ਸਥਾਪਿਤ ਕਰਨ ਲਈ ਅਮਰੀਕੀ ਰਾਸ਼ਟਰਪਤੀ ਟਰੰਪ ਭੂਤਰਿਆ ਹਮਲਾਵਰ ਹੈ, ਉਹਨੇ ਸੰਨ ਅਠਾਰਾਂ ਸੌ ਸਤਾਹਠ ਤੋਂ ਇਸ ਪ੍ਰਭੂ ਸੱਤਾ ਸੰਪੰਨ ਖੇਤਰਫਲ ਵਿੱਚ ਅਮਰੀਕਾ ਨਾਲੋਂ ਵੱਡੇ ਲੇਕਿਨ ਚਾਰ ਕਰੋੜ ਦੀ ਆਬਾਦੀ ਵਾਲੇ ਦੇਸ਼ ਦੇ ਸਭ ਧਰਮਾਂ, ਮਜ਼ਹਬਾਂ, ਇਲਾਕਿਆਂ, ਨਸਲਾਂ, ਰਾਜਨੀਤਿਕ ਪਾਰਟੀਆਂ ਦੇ ਲੋਕਾਂ ਨੂੰ ਇੱਕ ਪਲੇਟਫਾਰਮ ਤੇ ਇਕੱਠਿਆਂ ਕਰ ਦਿੱਤਾ ਹੈ। ਉਹ ਦੁਖੀ ਹਨ ਕਿ ਜਿਸ ਸਰਮਾਏਦਾਰ ਅਤੇ ਤਾਕਤਵਰ ਦੇਸ਼ ਦੇ ਉਹ ਅਤਿ ਨਜ਼ਦੀਕੀ ਹਮਜੋਲੀ, ਭਰੋਸੇਮੰਦ ਮਿੱਤਰ ਤੇ ਭਾਈਵਾਲ ਰਹੇ, ਉਸਨੇ ਉਹਨਾਂ ਦੀ ਪਿੱਠ ਵਿੱਚ ਛੁਰਾ ਘੋਪਿਆ ਹੈ। ਭਵਿੱਖ ਵਿੱਚ ਹੁਣ ਉਹ ਇਸ ਤੇ ਨਿਰਭਰ ਨਹੀਂ ਰਹਿਣਗੇ। ਪੂਰੇ ਕੈਨੇਡਾ ਵਿੱਚ ਵੀ ਜਿਹੜਾ ਆ ਉਹ ਪੈਟਰੀਓਟਿਕ ਜਿਹੜੀ ਭਾਵਨਾ ਵਾ, ਉਹ ਇਹਦੇ ਨਾਲ ਕਾਫੀ ਤੌਰ ਤੇ ਵਧੀ ਹੋਈ ਹੈ ਔਰ ਲੋਕ ਖੁਦ ਚਾਹੁੰਦੇ ਨੇ ਕਿ ਅਮਰੀਕੀ ਜਿਹੜੇ ਚੀਜ਼ਾਂ ਨੇ ਉਹਨਾਂ ਦਾ ਬਾਈਕਾਟ ਕੀਤਾ ਜਾਵੇ। ਦੇਸ਼ ਦੇ ਅੰਦਰੋਂ ਇਹ ਸੁਝਾਅ ਆ ਰਹੇ ਹਨ। ਨੰਬਰ ਇੱਕ, ਜਿਵੇਂ ਪਹਿਲੀ ਵਿਸ਼ਵ ਜੰਗ ਵਿੱਚ ਸੰਕਟ ਸਮੇਂ ਪ੍ਰਧਾਨ ਮੰਤਰੀ ਰਾਬਰਟ ਬੋਰਡਨ ਦੀ ਅਗਵਾਈ ਵਿੱਚ ਲਿਬਰਲ ਪਾਰਟੀ ਤੇ ਕੰਜ਼ਰਵੇਟਿਵ ਲੋਕਾਂ ਨੇ ਮਿਲ ਕੇ ਸੰਨ ਉੱਨੀ ਸੌ ਸਤਾਰਾਂ ਤੋਂ ਉੱਨੀ ਸੌ ਇੱਕੀ ਤੱਕ ਰਾਸ਼ਟਰੀ ਸਰਕਾਰ ਗਠਿਤ ਕੀਤੀ ਸੀ, ਹੁਣ ਵੀ ਚੋਣਾਂ ਕਰਾਉਣ ਦੀ ਥਾਂ ਅਜਿਹੀ ਸਰਕਾਰ ਗਠਿਤ ਕਰਕੇ ਟਰੰਪ ਟੈਰਿਫ ਤੇ ਕੈਨੇਡਾ ਨਿਗਲਣ ਦਾ ਮੁਕਾਬਲਾ ਕੀਤਾ ਜਾ ਸਕਦਾ ਹੈ। ਨੰਬਰ ਦੋ, ਦੂਸਰੇ ਰਾਸ਼ਟਰਾਂ ਨਾਲ ਵਪਾਰ ਤੇ ਨਿਵੇਸ਼ ਸਮਝੌਤੇ ਕੀਤੇ ਜਾਣੇ ਚਾਹੀਦੇ ਹਨ। ਨੰਬਰ ਤਿੰਨ, ਅੰਤਰਰਾਜੀ ਵਪਾਰਕ ਬੈਰੀਅਰ ਖਤਮ ਕੀਤੇ ਜਾਣ, ਜਿਸ ਨਾਲ ਤੁਰੰਤ ਤਿੰਨ ਪੁਆਇੰਟ ਅੱਠ ਪ੍ਰਤੀਸ਼ਤ ਜੀ ਪ੍ਰਤੀ ਆਮਦਨ ਵਿੱਚ ਵਾਧਾ ਅਤੇ ਪੰਦਰਾਂ ਪ੍ਰਤੀਸ਼ਤ ਕੀਮਤਾਂ ਵਿੱਚ ਕਮੀ ਹੋ ਸਕਦੀ ਹੈ। ਨੰਬਰ ਚਾਰ, ਕਾਰਪੋਰੇਟ ਅਤੇ ਨਿੱਜੀ ਟੈਕਸ ਵਿੱਚ ਕਟੌਤੀ ਕੀਤੀ ਜਾਵੇ। ਨੰਬਰ ਪੰਜ, ਆਪਣੀਆਂ ਸੁਰੱਖਿਆ ਤੇ ਫੌਜੀ ਕੁਸ਼ਲਤਾ ਤੇ ਬਜਟ ਵਿੱਚ ਵਾਧਾ ਕੀਤਾ ਜਾਵੇ। ਛੇ, ਕੈਨੇਡੀਅਨ ਵਸਤਾਂ ਦਾ ਉਤਪਾਦਨ ਅਤੇ ਖਰੀਦ ਕੀਤੀ ਜਾਵੇ, ਅਮਰੀਕੀ ਵਸਤਾਂ ਦਾ ਬਾਈਕਾਟ ਕੀਤਾ ਜਾਵੇ। ਨੰਬਰ ਸੱਤ, ਅਮਰੀਕਾ ਨਾਲ ਓਨਾ ਚਿਰ ਵਪਾਰਕ ਜੰਗ ਜਾਰੀ ਰੱਖੀ ਜਾਵੇ ਜਦੋਂ ਤੱਕ ਉਹ ਪੂਰੇ ਦੇ ਪੂਰੇ ਟੈਰਿਫ ਵਾਪਸ ਨਹੀਂ ਲੈਂਦਾ। ਕੈਨੇਡੀਅਨ ਲੋਕਾਂ ਅਤੇ ਅਮਰੀਕੀ ਲੋਕਾਂ ਵਿਚਕਾਰ ਆਪਸੀ ਰਿਸ਼ਤੇ, ਮੇਲਜੋਲ, ਭਾਈਚਾਰਾ ਸਦੀਆਂ ਪੁਰਾਣਾ ਹੈ। ਕੈਨੇਡੀਅਨ ਲੀਡਰਸ਼ਿਪ ਨੇ ਸਾਫ਼ ਕਹਿ ਦਿੱਤਾ ਹੈ ਕਿ ਉਹਨਾਂ ਦੀ ਲੜਾਈ ਅਮਰੀਕੀਆਂ ਨਾਲ ਨਹੀਂ, ਟਰੰਪ ਅਤੇ ਇਹਦੇ ਪ੍ਰਸ਼ਾਸਨ ਦੇ ਨਾਲ ਹੈ ਜਾਂ ਇਹਦੇ ਅਰਬਪਤੀ ਖਰਬਪਤੀ ਜਿਹੜੇ ਕਾਰਪੋਰੇਟਸ ਨੇ ਉਹਨਾਂ ਨਾਲ ਹੈ।
ਸੋ ਪੰਜਾਹ ਕਰੋੜ ਦੀ ਆਬਾਦੀ ਵਾਲੀ ਯੂਰਪੀਅਨ ਯੂਨੀਅਨ ਅਤੇ ਨਾਟੋ ਦੇਸ਼ਾਂ ਨੂੰ ਵੀ ਹੋਸ਼ ਆ ਗਈ ਹੈ। ਟਰੰਪ ਦੇ ਸਾਮਰਾਜ ਪਸਾਰਵਾਦੀ ਵਤੀਰੇ ਤੋਂ ਉਹਨਾਂ ਵੱਲੋਂ ਯੂਕਰੇਨ ਦੀ ਪਿੱਠ ਤੇ ਆਉਣ ਨਾਲ ਟਰੰਪ ਮੁੜ ਕੇ ਯੂਕਰੇਨ ਪ੍ਰਤੀ ਠੰਡਾ ਪੈਂਦਾ ਨਜ਼ਰ ਹੋ ਰਿਹਾ ਹੈ। ਅਰਬ ਦੇਸ਼ਾਂ ਵੱਲੋਂ ਗਾਜ਼ਾ ਉਸਾਰੀ ਲਈ ਤਰਵੰਜਾ ਬਿਲੀਅਨ ਡਾਲਰ ਯੋਜਨਾ ਘੜੀ ਗਈ ਹੈ। ਚੀਨ ਚਾਲੀ ਸਾਲਾਂ ਵਿੱਚ ਅਠਾਰਾਂ ਟ੍ਰਿਲੀਅਨ ਡਾਲਰ ਦੀ ਆਰਥਿਕਤਾ ਵਜੋਂ ਉੱਭਰਿਆ ਹੈ। ਤਿੰਨ ਟ੍ਰਿਲੀਅਨ ਰਿਜ਼ਰਵ ਭੰਡਾਰ ਰੱਖਦਾ ਹੈ। ਉਹ ਅਗਲੇ ਦਸ ਪੰਦਰਾਂ ਸਾਲਾਂ ਵਿੱਚ ਅਮਰੀਕਾ ਦੀ ਥਾਂ ਵਿਸ਼ਵ ਲੀਡਰ ਬਣਨ ਵੱਲ ਵਧ ਰਿਹਾ ਹੈ। ਯਕੀਨ ਹੈ ਕਿ ਵਿਸ਼ਵ ਜਾਗਰਤੀ ਅੱਗੇ ਅਮਰੀਕੀ ਰਾਸ਼ਟਰਪਤੀ ਟਰੰਪ ਅਤੇ ਉਹਦੀ ਕਾਰਪੋਰੇਟ ਜੁੰਡਲੀ ਦਾ ਵੇਗ ਟੁੱਟ ਜਾਏਗਾ, ਸਾਈਕੋ ਡਰਾਮੇ ਦਾ ਅੰਤ ਹੋ ਜਾਏਗਾ। ਇਹ ਸੀ ਜੀ ਸਾਡਾ ਅੱਜ ਦਾ ਤੀਸਰੀ ਅੱਖ ਪ੍ਰੋਗਰਾਮ, ਜਿਹਦੇ ਵਿੱਚ ਅਸੀਂ ਦਰਬਾਰਾ ਸਿੰਘ ਕਾਹਲੋਂ ਹੋਰਾਂ ਦਾ ਲਿਖਿਆ ਲੇਖ ਜਿਹੜਾ ਹੈ ਟਰੰਪ ਦੋ ਕਦਮ ਅੱਗੇ ਇੱਕ ਕਦਮ ਪਿੱਛੇ ਤੁਹਾਡੀ ਸੇਵਾ 'ਚ ਕੀਤਾ ਪੇਸ਼। ਤੁਹਾਡਾ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।